ਕਿਥੋਂ ਦਾ ਰਹਿਣ ਵਾਲੇ ਜੋ ਹਰੀਕੇਪਤ ਤੇ ਕੀ ਗੱਲ ਹੋਈ ਆ ਤੁਹਾਡੇ ਜਿਹੜੇ ਲੱਤਾਂ ਦਾ ਇਹ ਜਮਾਂਦਰੀ ਆ ਜੀ ਜਮਾਂਦਰੀ ਆ ਹਾਂਜੀ ਪਤਨੀ ਢੱਡੀ ਦੇ ਵੀਤ ਰਹੀ ਆ ਹਾਂਜੀ ਉਹਦੇ ਪੋਲੀਆ ਐ ਅਛਾ ਉਹਦੇ ਪੋਲੀਆ ਹਾਂਜੀ ਕੀ ਨਾਂ ਪਤਨੀ ਢੱਡੀ ਦਾ ਮਨਪ੍ਰੀਤ ਕੌਰ ਆ ਜੀ ਤੇ ਹਰੀਕੇ ਆੜਾ ਥਾਂ ਜਿਹੜੇ ਤੁਸੀਂ ਰਹਿ ਰਹੇ ਜੋ ਇਹ ਆਪ ਦਾ ਕਿ ਕਿਰਾਏ ਤੇ ਆ ਨਹੀਂ ਜੀ ਕਿਰਾਏ ਤੇ ਆ ਜੀ ਕਿਰਾਏ ਤੇ ਆ ਹਾਂਜੀ ਕਿੰਨੇ ਬੱਚੇ ਢੱਡੇ ਦੋ ਬੱਚੇ ਇੱਕ ਇੱਕ ਲੜਕਾ ਇੱਕ ਲੜਕੀ ਕਿੰਨੀ ਉਮਰ ਬੱਚਿਆਂ ਦੀ ਹਾਂਜੀ ਬੱਚਾ ਦੇ 9 ਸਾਲ ਦਾ ਕੁੜੀ 13 14 ਸਾਲਾਂ ਦੀ ਅੱਛਾ ਪੜਦੇ ਬੱਚੇ ਹਾਂਜੀ ਤੇ ਫਿਰ ਕਰਦਾ ਫਿਰ ਗੁਜ਼ਾਰਾ ਚਾਹ ਤਜ ਚੱਲਦਾ ਹਾਂਜੀ ਚਾਹ ਦੁਕਾਨ ਜਿਹੜੀ ਉਹ ਵੀ ਕਿਰਾਏ ਦੇ ਹੁੰਦੀ ਹੈ ਹਾਂਜੀ ਦੁਕਾਨ ਵੀ ਕਿਰਾਏ ਤੇ ਮਕਾਨ ਵੀ ਕਿਰਾਏ ਅੱਛਾ ਮਕਾਨ ਵੀ ਕਿਰਾਏ ਤੇ ਕਿੰਨਾ ਦੁਕਾਨ ਦਾ ਕਿੰਨਾ ਕਿਰਾਇਆ ਦਿੰਦੇ ਜਦੋਂ ਮਕਾਨ 1500 ਦੁਕਾਨ ਦਾ ਤੇ 1500 ਹੀ ਕਰਦੇ ਕਰਦਾ ਗੁਜ਼ਾਰਾ ਵਧੀਆ ਹੁੰਦਾ ਹਾਂਜੀ ਟਾਈਮ ਪਾਸ ਹੋਈ ਜਾਂਦਾ ਕਿਸੇ ਤੋਂ ਮੰਗਣਾ ਨਹੀਂ ਪੈਂਦਾ ਆਪਾਂ ਨੂੰ ਇਹ ਆ ਕੇ ਮੰਗ ਕੇ ਨਹੀਂ ਖਾਣਾ ਮਿਹਨਤ ਕਰਨੀ ਭਾਵੇਂ ਸੋਹ ਹੀ ਬਚੀ ਹਾਂ ਹਾਂ ਸਭ ਤੋਂ ਵਧੀਆ ਗੱਲ ਕੀਤੀ ਤੁਸੀਂ ਕਿ ਮੰਗ ਕੇ ਨਹੀਂ ਖਾਣਾ ਹਾਂਜੀ ਮਿਹਨਤ ਕਰਕੇ ਖਾਣੀ ਆ ਹਾਂ ਭਾਵੇਂ 100 ਹੀ ਬਚੇ ਹੁਣ ਸਕੂਟਰੀ ਐ ਮੇਰੇ ਤੋਂ ਤੇਲ ਵਾਲੀ ਇਹ 100 150 ਦਾ ਤੇਲ ਖਾਂਦੀ ਜੇ 250 ਬਚਦਾ 100 ਮੈਨੂੰ ਬਚ ਜਾਂਦਾ 150 ਇਹ ਖਾ ਜਾਂਦੀ ਐ ਮੈਂ ਇਹੀ ਸੋਚਦਾ ਕਿ 150 ਖਾ ਕੇ ਮੈਨੂੰ 100 ਦਿੰਦੀ ਐ ਮੈਨੂੰ ਕਿਸੇ ਘੜੀ ਹੱਥ ਨਹੀਂ ਕਰਨਾ ਪੈਂਦਾ ਅੱਛਾ ਹਾਂਜੀ ਹੁਣ ਕੀ ਮੰਗ ਕਰੋਗੇ ਕਿ ਜਿਹੜਾ ਤੁਸੀਂ ਸਾਨੂੰ ਅੱਜ ਇੱਥੇ ਬੁਲਾਇਆ ਆਪਦੇ ਘਰ ਆ ਵਿਖੇ ਹਾਂਜੀ ਮੈਂ ਤਾਂ ਇਹੀ ਕਹਿਣਾ ਕਿ ਗਰੀਬ ਦਾ ਘਰ ਬਣ ਜੂ ਕਿਸਾਨੀ ਸੱਚਨ ਮਿਲ ਜੇ ਇਹਨੂੰ ਆਪਣਾ ਘਰ ਮਿਲ ਜੇ ਤੇ ਜਿਹੜਾ ਕੋਈ 1500 ਕਿਰਾਇਆ ਜਾਂਦਾ ਐ ਉਹ ਬਾਤ ਜਾਵੇ ਕਿ ਮੇਰਾ ਗਜਰਾ ਸੌਖਾ ਜਾ ਤੇ ਜਿਤਨਾ ਜਿਹੜੀ ਤੇ ਸਕੂਟਰੀ ਦਾ ਗੈਂਦ ਜੋ ਇਹ ਚ ਤੇਲ ਜਿਹੜਾ ਮੱਚਦਾ ਹਾਂਜੀ ਇਹਦੇ ਬਾਰੇ ਵੀ ਕੋਈ ਹਾਂਜੀ ਇਹੀ ਤੇ ਇਹ ਵੀ ਵੇਖੋ ਜੇ ਕੋਈ ਦਾਨੀ ਸੱਜਣ ਮਿਹਰ ਕਰ ਦੇ ਮਿਹਰਬਾਨ ਹੋ ਜੇ ਮਿਲ ਜੇ ਤੇ ਇਹ ਵੀ ਕੋਈ 150 ਬਾਜੇ ਦੇ ਕੱਲ ਤੱਕ ਜਰਾ ਸੌਖਾ ਹੋ ਜਾਊਗਾ ਮੰਗਣ ਦੀ ਜ਼ਰੂਰਤ ਨਹੀਂ ਵੈਸੇ ਵੀ ਨਹੀਂ ਮੈਂ ਮੰਗਦਾ ਮੈਂ ਆਪਣੀ ਮਿਹਨਤ ਕਰਦਾ ਹਾਂਜੀ ਬਾਕੀ ਮੇਰੇ ਦੁਕਾਨਦਾਰ ਵਿਚਾਰੇ ਸਾਥ ਦੇ ਦਿੰਦੇ ਆ ਕਈ ਆਹਦੇ ਤੇ ਤੇਲ ਮੱਚੂਗਾ ਅਸੀਂ ਚਾਹ ਫੜ ਕੇ ਲੈ ਜਾਂਦੇ ਆ ਕਈ ਲੈ ਵੀ ਜਾਂਦੇ ਕਿੰਨੀ ਕੁ ਦਿਹਾੜੀ ਪਾ ਲਿੰਦੇ ਰੋਇ ਦੀ ਜੀ ਹਾਂਜੀ ਵੇਖੋ ਇਚਾਰਜ ਕੀ ਬੈਨਾ ਕੋਈ 200 ਰੁਪਿਆ 250 ਬਾਈ ਦਾ 100 150 ਰੁਪਿਆ ਤੇਲ ਮੱਚ ਜਾਂਦਾ 100 ਕ ਮੈਨੂੰ ਬਾਜ ਜਾਂਦਾ ਅੱਛਾ ਹਾਂਜੀ ਹੁਣ ਜਿਹੜੇ ਤੁਹਾਨੂੰ ਇਹ ਟਾਈਮ ਵੇਖ ਰਹੇ ਆ ਠੀਕ ਹੈ ਜੀ ਹਾਂਜੀ ਐਨ ਆਰ ਆਈ ਵੀਰ ਜਾਂ ਸਿੱਖ ਜਥੇਬੰਦੀਆਂ ਹਾਂਜੀ ਕੋਈ ਦਾਨੀ ਵੀਰ ਜਿਹੜੇ ਤੁਹਾਨੂੰ ਆਪਦੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਕੀ ਲੈ ਕੇ ਦੇਣ ਤੁਹਾਨੂੰ ਹਾਂਜੀ ਕੀ ਲੈ ਕੇ ਕੀ ਦਿਆਂ ਤੁਹਾਨੂੰ ਹਾਂਜੀ ਮੈਨੂੰ ਇਹੀ ਕਿੰਨਾ ਮੇਰਾ ਘਰ ਵੀ ਬਣ ਜੇ ਤੇ ਮੈਨੂੰ ਸਕੂਟਰੀ ਮਿਲ ਜੇ ਇਹ ਮੈਨੂੰ ਬਾਕੀ ਕੁਝ ਨਹੀਂ ਚਾਹੀਦਾ ਇਹ ਦੋ ਚੀਜ਼ਾਂ ਮਿਲ ਜਾਣ ਬਹੁਤ ਬਹੁਤ ਧੰਨਵਾਦ ਮੰਨ ਲਓ ਕਿ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੁਹਾਡਾ ਜਿਹੜਾ ਸੰਪਰਕ ਨੰਬਰ ਕਿਨਾਂ 99144 65245 ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ 99144 65245 ਕਿੰਨੇ ਬੱਚੇ ਆ ਦੋ ਬੱਚੇ ਕੁੜੀ ਮੁੰਡਾ ਅਸੇ ਪੋਲੀ ਮੰਦਾ ਹੈ ਹਾਂਜੀ ਤੇ ਜਮਾਂਦਰਾ ਜਿਤਨਾ ਕਿ ਜਮਾਂਦਰਾ ਜੀ ਕਿ ਪੋਲੀਆ ਹੋਇਆ ਹੈ ਪੋਲੀਆਂ ਇਹ ਤੁਹਾਨੂੰ ਪੋਲੀਆ ਆਇਆ ਸੀ ਤੁਹਾਡੇ ਜਿਹੜੇ ਪਤੀ ਹੋ ਜਮਾਂਦਰਾ ਇਸ ਤਰ੍ਹਾਂ ਹਾਂਜੀ ਹਾਂਜੀ ਘਰ ਦਾ ਫਿਰ ਗੁਜ਼ਾਰਾ ਫਿਰ ਕਿਸ ਤਰ੍ਹਾਂ ਜਾਂਦਾ ਹੈ ਘਰ ਦਾ ਚਾ ਮਨਾ ਕੇ ਵੇਚਦੇ ਆ ਹਾਂਜੀ ਹਾਂਜੀ ਤਾਂ ਸਕੂਟਰੀ ਤੇ ਜਾਂਦੇ ਵੇਚਣ ਆ ਸਕੂਟਰੀ ਤੇ ਜਾਂਦੇ ਆ ਤੁਸੀਂ ਸਕੂਟਰੀ ਤੇ ਤੇਲ ਪਾਉਂਦੇ ਸੋ ਲੈ ਕੇ ਦਿੰਦੇ ਸਾ ਜਿਹੜੇ ਬਾਟੇ ਵਾਲੀ ਸਾਈਕਲ ਮਿਲਦੀ ਬੈਟਰੀ ਵਾਲੀ ਸਕੂਟਰ ਜੀ ਤੁਸੀਂ ਮੰਗ ਕਰਦੇ ਹੋ ਹਾਂ ਜੀ ਸਕੂਟਰ ਮਿਲ ਜੀ ਅੱਛਾ ਤੇੜਾ ਘਰ ਟੱਡਾ ਨਹੀਂ ਹੈ ਨਹੀਂ ਕਿਰਾਇਆ ਤੇ ਹੈ ਜੀ ਕਿੰਨਾ ਕਿਰਾਇਆ ਦਿੰਦੇ ਤੁਸੀਂ ਹਾਂ ਕਿਰਾਇਆ 1500 1500 ਹਾਂ ਜੀ ਮੈਗ ਜੀ ਮੈਂ ਸਾਡੇ ਘਰ ਬੰਜੇ ਤਾਂ ਮਦਦ ਕਰਨੇ ਤੋਂ ਨੀ ਵਤੋਂ ਵਤ ਦੇ ਸੇਕ ਕਰਕੇ ਕਾਏ ਕਿ ਸਾਡੀ ਮਦਦ ਹੋ ਸੇਗੀ ਜੀ ਕਾ ਖਾਲਸਾ ਵਾਹਿਗੁਰੂ Grazie.